ਐਸ ਬੀ ਆਈ ਬੈਂਕ ਝਬਾਲ ਦੀ ਲੁੱਟ ਖੋਹ ਕਰਨ ਵਾਲੇ ਇੱਕ ਲੁਟੇਰਾ ਕਾਬੂ ਕਰਨ ਅਸਲਾ ਤੇ ਕਾਰ ਅਤੇ ਨੱਬੇ ਹਜ਼ਾਰ ਰੁਪਏ ਸਮੇਤ ਕਾਬੂ ਕੀਤੇ ਗਏ। ਤਰਨਤਾਰਨ ਐਸਐਸਪੀ ਅਸ਼ਵਨੀ ਕਪੂਰ ਕਾਨਫਰੰਸ ਦੌਰਾਨ ਕੀਤੇ ਖੁਲਾਸੇ। ਤਰਨਤਾਰਨ ਜ਼ਿਲ੍ਹਾ ਅੰਦਰ ਕਸਬਾ ਝਬਾਲ ਐਸ ਬੀ ਆਈ ਬੈਂਕ ਦੀ ਲੁੱਟ ਖੋਹ ਉਨੱਤੀ ਫਰਵਰੀ ਨੂੰ ਕੀਤੀ ਗਈ ਸੀ, ਜਿਸ ਵਿੱਚ ਅੱਜ ਤਰਨਤਾਰਨ ਐਸਐਸਪੀ ਅਸ਼ਵਨੀ ਕਪੂਰ ਕਾਨਫਰੰਸ ਦੌਰਾਨ ਦੱਸਿਆ ਕਿ ਉਨੱਤੀ ਫਰਵਰੀ ਨੂੰ ਝਬਾਲ ਵਿੱਚ ਐਸ ਬੀ ਆਈ ਬੈਂਕ ਵਿੱਚ ਹੋਈ ਲੁੱਟ ਖੋਹ ਹੋਈ ਵਾਰਦਾਤ ਵਿੱਚ ਦੋ ਵਿਅਕਤੀਆਂ ਵੱਲੋਂ ਬੈਂਕ ਵਿੱਚੋਂ ਲਗਭਗ ਸੱਤ ਲੱਖ ਬਿਆਸੀ ਹਜ਼ਾਰ ਤੋਂ ਵੱਧ ਰਕਮ ਲੁੱਟ ਕੇ ਝਬਾਲ ਤੋਂ ਅੰਮ੍ਰਿਤਸਰ ਵੱਲ ਫਰਾਰ ਹੋ ਕੇ ਰਸਤਾ ਵਿੱਚ ਮੋਟਰਸਾਈਕਲ ਛੱਡ ਕੇ ਇੱਕ ਕਾਰ ਵਿੱਚ ਸਵਾਰ ਹੋ ਕੇ ਫਰਾਰ ਹੋ ਗਏ। ਬਾਅਦ ਵਿੱਚ ਸੀਸੀਟੀਵੀ ਕੈਮਰੇ ਦੇ ਸਹਿਯੋਗ ਨਾਲ ਇੱਕ ਦੋਸ਼ੀ ਗੁਰਿੰਦਰ ਸਿੰਘ ਉਰਫ ਗਿੰਦਰ ਨੂੰ ਕਾਬੂ ਕਰਕੇ ਉਸ ਕੋਲੋਂ ਨੱਬੇ ਹਜ਼ਾਰ ਰੁਪਏ, ਗਾਰਡ ਤੋਂ ਖੋਹੀ ਹੋਈ ਬਾਰਾਂ ਬੋਰ ਬੰਦੂਕ, ਇੱਕ ਕਾਰ ਪੀ ਬੀ ਜ਼ੀਰੋ ਦੋ ਡੀ ਐਸ ਜ਼ੀਰੋ ਛੇ ਜ਼ੀਰੋ ਸੱਤ ਬਰਾਮਦ ਹੋਈ ਹੈ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਸੌਰੀ, ਉਨੱਤੀ ਹੈ ਨਾ? ਉਨੱਤੀ ਤਰੀਕ ਨੂੰ ਬੈਂਕ ਡਕੈਤੀ ਹੋਈ ਸੀ ਐਸ ਬੀ ਆਈ ਬੈਂਕ 'ਚ ਤਕਰੀਬਨ ਪੌਣੇ ਕੁ ਤਿੰਨ ਵਜੇ ਦੁਪਹਿਰੀ ਉਨੱਤੀ ਦੋ ਨੂੰ। ਉਹਦੇ ਸਿਲਸਿਲੇ 'ਚ ਹੀ ਜਿਵੇਂ ਅਸੀਂ ਉਸੇ ਵੇਲੇ ਟੀਮਸ ਬਣਾ ਕੇ ਤਾਂ ਇਹਦੀਆਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਸੀ। ਤਾਂ ਇਸ 'ਚ ਵੱਡੀ ਸਫਲਤਾ ਸੀ ਆਈ ਏ ਦੀ ਟੀਮ ਨੂੰ ਮਿਲੀ, ਜਿਹਦੇ 'ਚ ਨੋ ਦੋਸ਼ੀ ਜਿਹੜੇ ਆ ਇੱਕ ਅਣਪਛਾਤਾ ਰਹਿ ਗਿਆ, ਬਾਕੀ ਦੋਸ਼ੀ ਜਿਹੜੇ ਆ ਨਾਮਜ਼ਦ ਹੋ ਗਏ ਆ। ਉਹਦੇ 'ਚੋਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ, ਜਿਸ ਦਾ ਨਾਂ ਗੁਰਵਿੰਦਰ ਸਿੰਘ, ਇਹ ਨੌਸ਼ਹਿਰੇ ਪੰਨੂਆਂ ਦਾ ਰਹਿਣ ਵਾਲਾ, ਇਹ ਆਸਟ੍ਰੇਲੀਅਨ ਸਿਟੀਜ਼ਨ ਹੈ। ਇੱਥੇ ਆਇਆ, ਇੱਥੇ ਆਉਣ ਤੋਂ ਬਾਅਦ ਨਸ਼ੇ ਦੀ ਲਤ ਹੈਗੀ ਹੈ ਇਹਨੂੰ। ਇਹਦਾ ਇੱਕ ਸ਼ਹਿਜ਼ਾਦ ਜਿਹੜਾ ਮੁੰਡਾ ਹੈਗਾ ਦੋਸ਼ੀ ਭੱਜਿਆ ਹੋਇਆ, ਉਹਦੇ ਨਾਲ ਉਹ ਸਿਟੀ ਤਰਨਤਾਰਨ ਦਾ ਹੈਗਾ, ਉਹਦੇ ਨਾਲ ਤਾਲੁਕਾਤ ਹੋਇਆ। ਉਹਨਾਂ ਨੇ ਇਹਨਾਂ ਨੇ ਜਿਹੜੀ ਆ ਉਦੋਂ ਪਲੈਨਿੰਗ ਬਣਾ ਲਈ ਕੋਈ ਬੈਂਕ ਲੁੱਟਣ ਦੀ। ਉਹਦੇ ਅੱਗੇ ਕਾਰਵਾਈ ਕਰਦੇ ਹੋਏ ਗੱਡੀ ਜਿਹੜੀ ਯੂਜ਼ ਹੋਈ ਸੀਗੀ ਵਾਈਟ ਕਲਰ ਦੀ ਬਰੀਜ਼ਾ, ਉਹ ਇਹਦੇ ਬ੍ਰਦਰ ਦੀ ਸੀਗੀ ਗੁਰਵਿੰਦਰ ਦੀ, ਜਿਹਨੂੰ ਅਰੈਸਟ ਕੀਤਾ। ਇਹਨਾਂ ਨੇ ਪਹਿਲੇ ਜਿਹੜੇ ਦੋ ਮੁੰਡੇ ਹੋਰ ਸੀਗੇ ਨਾਮਜ਼ਦ ਹੋਏ ਆ, ਉਹਨਾਂ ਨੇ ਜਾ ਕੇ ਪਹਿਲੇ ਇੱਕ ਮੋਟਰਸਾਈਕਲ ਖੋਹਿਆ। ਮੋਟਰਸਾਈਕਲ ਖੋਹਣ ਤੋਂ ਬਾਅਦ ਬੱਸ ਸਟੈਂਡ ਤੋਂ ਇਹ ਜਿਹੜਾ ਸੀਗਾ ਮੁੰਡਾ ਚਲਾ ਗਿਆ ਅਲੱਗ ਤੋਂ ਸਿੱਧਾ ਬੈਂਕ ਵਾਲੇ ਪਾਸੇ ਨੂੰ, ਝਬਾਲ ਵਾਲੇ ਪਾਸੇ ਨੂੰ, ਔਰ ਉਹਨਾਂ ਨੇ ਜਾ ਕੇ ਰੋਹੀ ਦੇ ਉੱਤੋਂ ਇੱਕ ਹੋਰ ਬੁਲਟ ਮੋਟਰਸਾਈਕਲ ਖੋਹ ਕੇ ਉਹ ਮੋਟਰਸਾਈਕਲ ਉੱਥੇ ਸੁੱਟ ਤਾ। ਬੁਲਟ ਮੋਟਰਸਾਈਕਲ 'ਤੇ ਜਾਂਦੇ ਆ, ਜਾ ਕੇ ਉੱਥੇ ਵਾਰਦਾਤ ਨੂੰ ਅੰਜਾਮ ਦਿੰਦੇ ਆ। ਦੋ ਵੱਜ ਕੇ ਸੰਤਾਲੀ ਮਿੰਟ 'ਤੇ ਅੰਦਰ ਵੜਦੇ ਆ ਔਰ ਢਾਈ ਪੌਣੇ ਤਿੰਨ ਮਿੰਟ ਦੇ ਵਿੱਚ ਪੈਸੇ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਅੱਗੇ ਜਿਹੜਾ ਨਾਕਾ ਹੈਗਾ ਖੈਰਦੀਨ ਦਾ, ਉਸ ਤੋਂ ਪਹਿਲੇ ਜਿਹੜਾ ਮੰਨਾ ਵਾਲਾ ਟੋਲ ਪਲਾਜ਼ਾ ਆਉਂਦਾ, ਉੱਥੋਂ ਪਹਿਲੇ ਹੀ ਇਹ ਰਿਵਰਸ ਹੁੰਦੇ ਆ ਔਰ ਗੱਡੀ 'ਚ ਬਹਿ ਕੇ ਸਾਰੇ ਜਣੇ ਇਹ ਵਾਪਸ ਆਪਣੇ ਉੱਥੋਂ ਭੱਜ ਜਾਂਦੇ ਆ ਮੌਕੇ ਤੋਂ। ਔਰ
ਸਰ, ਪੈਸੇ ਵੀ ਸਰ ਇਹਨਾਂ ਕੋਲ ਬਰਾਮਦ ਹੋਏ?
ਪੈਸੇ ਇਹਦੇ ਕੋਲੋਂ ਜੀ ਨੱਬੇ ਹਜ਼ਾਰ ਰੁਪਇਆ ਅਤੇ ਜਿਹੜੀ ਉਹਦੀ ਗੰਨ ਖੋਹੀ ਸੀਗੀ ਇਹਨਾਂ ਨੇ ਗਾਰਡ ਕੋਲੋਂ, ਉਹ ਰਿਕਵਰ ਹੋ ਗਈ।
ਸਰ, ਜਿਹੜੇ ਵੈਪਨ ਸੀ ਇਹਨਾਂ ਨੇ ਵਰਤੇ, ਯੂਜ਼ ਕੀਤੇ ਸੀ ਜਾਂ ਉਹ?
ਵੈਪਨ ਉਹ ਜਿਹੜੇ ਦੋ ਬੰਦੇ, ਇੱਕ ਤਾਂ ਅਨਨੋਨ ਹੈਗਾ ਜਿਹੜਾ ਸ਼ਹਿਜ਼ਾਦ ਨੂੰ ਪਤਾ ਕੌਣ ਕਿਹੜਾ ਮੁੰਡਾ ਉਹਦੇ ਨਾਲ ਸੀਗਾ। ਉਹ ਜਦੋਂ ਸ਼ਹਿਜ਼ਾਦ ਆ ਜਾਏਗਾ ਉਹਦੇ ਤੋਂ ਉਹ ਵੈਪਨ ਅਤੇ ਬਾਕੀ ਪੈਸੇ ਉਹਨਾਂ ਕੋਲ ਹੈ। ਇਹਨੂੰ ਸਿਰਫ ਨੱਬੇ ਹਜ਼ਾਰ ਰੁਪਇਆ ਦਿੱਤਾ ਸੀ ਅਤੇ ਇਹਦੇ ਕੋਲ ਜਿਹੜੀ ਗਾਰਡ ਵਾਲੀ ਗੰਨ ਸੀ ਉਹ, ਪਲੱਸ ਜਿਹੜੇ ਤਿੰਨੋਂ ਗੱਡੀਆਂ, ਜਿਹੜੀਆਂ ਦੋ ਮੋਟਰਸਾਈਕਲ ਔਰ ਇੱਕ ਗੱਡੀ ਸੀਗੀ, ਉਹ ਤਿੰਨੋਂ ਸਾਰਾ ਰਿਕਵਰ ਹੋ ਗਿਆ। ਹੁਣ ਜਿਹੜੀ ਬਾਕੀ ਪੈਸੇ ਹੈ ਉਹ ਸ਼ਹਿਜ਼ਾਦ ਤੋਂ ਤਾਂ ਇੱਕ ਦੋ ਤਿੰਨ ਦੋਸ਼ੀ ਹਜੇ ਰਹਿੰਦੇ ਆ, ਦੋ ਇਹ ਅਤੇ ਇੱਕ ਬੰਦਾ ਵਿੱਚ ਕੈਂਡੀਡੇਟ ਸੀ ਜਿਹੜਾ ਸਾਰੀ ਕਨਸਪੀਰੇਸੀ 'ਚ ਸੀਗਾ, ਉਹ ਹਜੇ ਰਹਿੰਦਾ ਉਹ।
ਸਰ, ਜਿਹੜੀ ਬੈਂਕ ਦੇ ਵਿੱਚ ਜਿਹੜਾ ਐਂਟਰ ਕਿਹਨੇ ਕੀਤਾ ਸੀ? ਆਜ਼ਾਦ ਕੀਤਾ ਸੀ ਜਾਂ ਕੋਈ ਹੋਰ ਸੀ?
ਨਹੀਂ, ਇਹ ਉਹ ਉਹ ਸ਼ਹਿਜ਼ਾਦ ਸੀਗਾ ਐਂਡ ਇਹ ਜਿਹੜੇ ਸੀਗਾ ਇਹਨੇ ਇਹ ਗੱਡੀ ਦੇ ਸਟੀਅਰਿੰਗ ਵੀਲ ਦੇ ਉੱਤੇ ਸੀਗਾ। ਬਾਅਦ 'ਚ ਗੱਡੀ ਵੀ ਇਹ ਕਹਿੰਦਾ ਸ਼ਹਿਜ਼ਾਦ ਨੇ ਚਲਾਈ ਹੈ ਇਹ, ਪਰ ਗੱਡੀ ਲੈ ਕੇ ਉੱਥੇ ਖੜ੍ਹਾ ਸੀਗਾ, ਵੇਟ ਕਰ ਰਿਹਾ ਸੀ। ਸ਼ਹਿਜ਼ਾਦ ਅਤੇ ਉਹਦੇ ਨਾਲ ਦਾ ਇੱਕ ਮੁੰਡਾ ਜਿਹੜਾ ਅਣਪਛਾਤਾ ਹੈਗਾ, ਉਹ ਐਂਟਰ ਕੀਤੇ ਸੀਗੇ।
ਸਰ, ਇਹਨਾਂ ਨੇ ਪਹਿਲਾਂ ਹੀ ਪਲਾਨ ਬਣਾਇਆ ਸੀ ਵੀ ਐਸ ਬੀ ਆਈ ਝਬਾਲ ਨੂੰ ਹੀ ਟਾਰਗੇਟ ਬਣਾਉਣਾ ਹੈ ਕੋਈ?
ਨਹੀਂ, ਇੱਦਾਂ ਦਾ ਸ਼ਾਇਦ ਮੇ ਬੀ ਕੋਈ ਟਾਰਗੇਟ ਨਹੀਂ ਸੀ ਔਰ ਇਹ ਲਾਸਟ ਮੂਮੈਂਟ 'ਤੇ ਹੀ ਇਹਨਾਂ ਨੇ ਕੋਈ ਦੇਖਿਆ ਵੀ ਜਿਵੇਂ ਕੋਈ ਬੈਂਕ ਬੁੰਕ, ਔਰ ਇਹ ਹੁਣ ਜਦੋਂ ਸ਼ਹਿਜ਼ਾਦ ਆ ਜਾਏਗਾ ਉਦੋਂ ਪਤਾ ਲੱਗੇਗਾ। ਇਹਨੂੰ ਤਾਂ ਸਿਰਫ ਇਹਦੀ ਗੱਡੀ ਵਰਤੀ ਹੈ ਔਰ ਇਹਨੂੰ ਨਾਲ ਲਿਆ ਉਹਨਾਂ ਨੇ, ਇਹ ਸਾਰਾ ਸ਼ਾਮਲ ਸੀਗਾ ਇਸ ਸਾਜ਼ਿਸ਼ 'ਚ ਪੂਰਾ।
ਸਰ, ਕਿੰਨੇ ਟੋਟਲ ਬੰਦੇ ਨਾਮਜ਼ਦ ਕੀਤੇ ਗਏ ਇਹ 'ਚ?
ਹੈ ਜੀ?
ਕਿੰਨੇ ਬੰਦੇ ਪਾਏ ਗਏ ਦੋਸ਼ੀ ਇਹ 'ਚ?
ਨਾਮ ਜਰ ਪੰਜ ਕਿੰਨੇ? ਪੰਜ?
ਦੋਸ਼ੀ ਟੋਟਲ ਚਾਰ ਹੈ ਜੀ, ਚਾਰ ਹੈ। ਇੱਕ ਅਨਆਇਡੈਂਟੀਫਾਈਡ ਹੈ, ਇੱਕ ਮੁੰਡਾ ਨੌਸ਼ਹਿਰੇ ਦਾ ਹੀ ਹੈਗਾ, ਉਹ ਸੂਰਜ ਸੂਰਜ ਹੈਗਾ, ਉਹਦੇ ਵੀ ਛੇਤੀ ਨੇੜੇ ਪਹੁੰਚੇ ਜੀ ਅੱਜ ਕੱਲ੍ਹ 'ਚ। ਉਹ ਵੀ ਅੱਜ ਮੇਰੇ ਖਿਆਲ ਸ਼ਾਇਦ ਅਸੀਂ ਕਾਮਯਾਬ ਹੋ ਜਾਵਾਂਗੇ ਉਹਨੂੰ ਵੀ ਲਿਆਉਣ 'ਚ। ਉਹਨੇ ਇਹਨਾਂ ਦੀ ਮੁਲਾਕਾਤ ਕਰਾਈ ਸੀ ਇਹਦੀ ਗੁਰਵਿੰਦਰ ਦੀ ਉਹ ਸ਼ਹਿਜ਼ਾਦ ਦੇ ਨਾਲ।
ਸਰ, ਕੋਈ ਪੁਰਾਣੇ ਕੋਈ ਗੈਂਗਸਟਰ?